ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਦਿਹਾਤੀ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਮੁਹਿੰਮ ਚਲਾਈ ਗਈ ਆ। ਕੁਝ ਦਿਨ ਪਹਿਲਾਂ ਅਸੀਂ ਕੈਸੋ ਆਪਰੇਸ਼ਨ ਵੀ ਕੀਤਾ ਸੀ, ਉਸ ਵਿੱਚ ਵੀ ਅਸੀਂ ਨੋਮੀਨੇਟ ਕੀਤੇ ਸੀ ਕੁਝ ਬੰਦੇ। ਉਹਦੀ ਹੀ ਲੜੀ ਦੇ ਵਿੱਚ ਜਿਹੜੇ ਸੀ ਸਾਡੇ ਐਸਐਚਓ ਇੰਸਪੈਕਟਰ ਸੁਖਦੇਵ ਸਿੰਘ, ਐਸਐਚਓ ਫਿਲੌਰ ਤੇ ਉਹਦੀ ਟੀਮ ਵੱਲੋਂ ਟਰੈਪ ਕੀਤਾ ਗਿਆ ਸੀ। ਇਹ ਬੰਦਾ ਬਿਹਾਰ ਨੂੰ ਬਿਲੋਂਗ ਬਿਲੋਂਗ ਕਰਦਾ ਸੁਰਿੰਦਰ ਮਹਿਤੋਂ। ਇਹਦੇ ਕੋਲੋਂ ਇੱਕ ਕਿਲੋ ਤੇ ਦੋ ਸੌ ਗ੍ਰਾਮ ਜਿਹੜੀ ਅਫੀਮ ਜਿਹੜੀ ਆ ਉਹ ਬਰਾਮਦ ਕੀਤੀ ਹੈਗੀ ਆ।
ਓਕੇ ਜੀ, ਇਹ ਕਿੱਥੇ ਦਾ ਸਰ? ਇੱਥੇ ਲੋਕਲ ਕਿੱਥੇ ਰਹਿ ਰਿਹਾ ਸਰ?
ਇਹ ਲੋਕਲ ਜਿਹੜਾ ਨਹੀਂ ਰਹਿ ਰਿਹਾ, ਇਹ ਇਹਦਾ ਲੋਕਲ ਇਹ ਜਿਹੜਾ ਵਾ ਆਪਣਾ ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਰਹਿ ਰਿਹਾ ਹੈਗਾ। ਉੱਥੋਂ ਇਹ ਸਪਲਾਈ ਕਰਦਾ ਸੀ ਸਾਡੇ ਗੁਰਾਇਆ, ਫਿਲੌਰ, ਫਗਵਾੜਾ, ਆਦਮਪੁਰ, ਇਹਨਾਂ ਸਾਈਡਾਂ ਤੇ ਇਹ ਅਫੀਮ ਜਿਹੜੀ ਉਹ ਸਪਲਾਈ ਹੁੰਦੀ ਸੀ। ਇਸ ਤੇ ਆਲਰੇਡੀ ਜਿਹੜੇ ਪਹਿਲਾਂ ਪ੍ਰੀਵੀਅਸ ਰਿਕਾਰਡ ਮੁਤਾਬਕ ਵੀ ਦੋ ਮੁਕੱਦਮੇ ਦਰਜ ਨੇ।
ਇਹ ਇਕੱਲਾ ਹੀ ਕਰਦਾ ਸੀ ਸਰ?
ਹਾਂ, ਇਹ ਇਕੱਲੇ ਦੇ ਇਨਫੋਰਮੇਸ਼ਨ ਸੀ, ਇਹ ਤੇ ਆਲਰੇਡੀ ਇਕੱਲੇ ਤੇ ਪਰਚੇ ਦਰਜ ਨੇ। ਇਹ ਅੱਗੇ ਜਿਹੜਾ ਸੀ ਉਹ ਇਕੱਲਾ ਜਿਹੜਾ ਅਫੀਮ।